ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਜੀ ਤੋਂ ਵੱਧ ਹਿਰੋਇਨ 1 ਕਿਜੀ ਆਈਸ ਮੈਟਾਫੈਟਾਮਾਈਨ ਇੱਕ ਬਲੌਕ ਪਿਸਟਲ 9ਐਮਐਮ ਤੇ 7 ਜਿਹੜੇ ਆ ਕਾਟਲ ਦੇ ਜਿਹੜੇ ਕਿਊਜ਼ ਨੇ ਡਰਗ ਕਾਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕ੍ਰੋਸ ਪੁਸ਼ਿੰਗ ਕੀਤੀ ਜਾਂਦੀਆਂ ਕਨਸਾਈਨਮੈਂਟ ਉਹ ਕਿਊਜ਼ ਫੜੇ ਨੇ ਦੋ ਏਰੀਆਜ਼ ਇਹਦੇ ਵਿੱਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ ਅਮਰਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ ਰਾਜਾ ਤਾਲ ਪਿੰਡੀ ਸਹਦਾ ਏਰੀਆ ਟਾਰਾਈ ਸਾਈਡ ਤੇ ਤੇ ਦੁਰਾਂਗਲਾ ਤੇ ਕਲਨੌਰ ਸਾਈਡ ਗੁਰਦਿੱਸੇ ਗੁਰਦਾਸਪੁਰ ਸੋ ਇਹਦੇ ਵਿੱਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫਾਲੋ ਕੀਤਾ ਔਰ ਪਾਕ ਬੇਸਡ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ ਕਾਰਟਲ ਸਾਈਡ ਬਾਈ ਸਾਈਡ ਬਸਟ ਕੀਤੇ ਗਏ ਸਭ ਤੋਂ ਪਹਿਲਾਂ ਜਿਹੜਾ ਜੱਜ ਵੀਰ ਸਿੰਘ ਜੱਜ ਹੈਗਾ ਪਿੰਡੀ ਸੈਦਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਨੂੰ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਲੀਲियस ਜਸ ਇਹ ਰਾਜਾ ਤਾਲ ਅਮਰਸਰ ਰੂਰਲ ਦਾ ਰਹਿਣ ਵਾਲਾ ਇਹ ਤੋਂ ਵੀ ਹੀਰੋਇਨ ਰਿਕਵਰ ਹੋਈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਕਪੇ ਸੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੁੜੇ ਕੇ ਬੰਦੇ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਉੱਥੋਂ ਦੇ ਦੁਰੰਗਲਾ ਔਰ ਕਲਾਨਾ ਔਰ ਦਾ ਲੋਪਾ ਪਿੰਡ ਹੈ ਉਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ ਹਰਪਿੰਦਰ ਪਿੰਦਾ ਤੇ ਤਰਨਪ੍ਰੀਤ ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਇਹ ਫੜੇ ਗਏ ਔਰ ਇਹਨਾਂ ਤੋਂ 2 ਕਿਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹੀਰਨ ਬਰਾਮਧੋਈ ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ ਤੇ ਮਨਦੀਪ ਇਹ ਵੀ ਬੂਆ ਨੰਗਲੀ ਦਾ ਪੀਐਸ ਰਾਜਾ ਸੰਸੀ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਦੋਨਾਂ ਤੋਂ 1 kg आइस मेटाफेटामाइन ਇਹ ਜਿਹੜਾ 9mm ਗਲੌਕ ਪਿਸਤਲ ਇੱਕ ਤੋਂ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਤਲ ਦੀ ਜੋ ਗੱਲ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਬੀਰ ਜਿਹੜਾ ਹੈਗਾ ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਜਨਾਲੇ ਦੇ ਵਿੱਚ ਇਸੇ ਤਰ੍ਹਾਂ ਜਸਪਾਲ ਜਸ ਜਿਹੜਾ ਰਾਜਾ ਤਾਲ ਵਾਲਾ ਇਹਦੇ ਖਿਲਾਫ ਵੀ ਆਮ ਜ਼ਕਤ ਦਾਜ ਨਾਲੇ ਦੇ ਵਿੱਚ ਆ ਉੱਥੇ ਵੀ ਤੋਂ ਪਿਸਤਲ ਦੀ ਰਿਕਵਰੀ ਹੋਈ ਸੀਗੀ ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਦਵਿੰਦਰ ਬਾਓ ਜਿਹੜਾ ਹੈਗਾ ਗੋਆ ਨੰਗਲੀ ਪੀਐਸ ਰਾਜਸਥਾਨਸੀ ਜਿੱਥੇ ਮੈਟਾਫੈਟਾਮਾਈਨ ਆਈਸ ਮਿਲੀ ਹੈ ਉਹਦੇ ਖਿਲਾਫ ਪਹਿਲਾਂ ਜਿਹੜੇ ਐ ਦੋ ਮੁਕੱਦਮੇ ਨੇ ਹੀਰੋਇਨ ਦੇ ਖਾਣਾ ਕੰਬੋ ਅੰਮ੍ਰਿਤਸਰ ਰੂਰਲ ਤੇ ਲੋਪੋਕੇ ਤੇ ਇਹ ਤਕਰੀਬਨ ਡੇਢ ਸਾਲ ਪਹਿਲਾਂ ਦੁਬਈ ਤੋਂ ਵਾਪਸ ਆਇਆ ਇੰਡੀਆ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ ਸਮਗਲਰਜ਼ ਨਾਲ ਇਹਦੇ ਕੰਟੈਕਟਸ ਪੈਦਾ ਹੋਏ ਤੇ ਆ ਕੇ ਇਹਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ ਔਰ ਜਿਹੜਾ ਗਲੌਕ ਵੀ ਇਹਨਾਂ ਨੇ ਨਾਲ ਮੰਗਾਇਆ ਤੋਂ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇਥੇ ਉਹਨੂੰ ਵੇਚਦੇ ਸੀ ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ ਅੰਮ੍ਰਿਤਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਉਹ ਸਾਹਮਣੇ ਨਹੀਂ ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ ਵਿੱਚ ਮੈਂ ਦੁਬਾਰਾ ਦੇਖੀ ਹੈ ਇਸ ਕੇਸ ਜਿਹੜੇ ਬਾਕੀ ਕੇਸਿਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਆ ਰਹੀ ਹੈ ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ ਉੱਥੇ ਆਪਣੇ ਕੰਟੈਕਟ ਸਟੈਬਲਿਸ਼ ਕਰ ਰਹੇ ਨੇ ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਦੇ ਸਮੱਗਲਰਸ ਦੇ ਨਾਲ ਜਿਹੜੇ ਇਹਨਾਂ ਦਾ ਰਾਫਤਾ ਪੈਦਾ ਹੋ ਜਾਂਦਾ ਉੱਥੋਂ ਅੱਗੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਆ ਤਾਂ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ 4 ਕਿਜੀ ਪਲਸ ਜਿਹੜੀ ਹੈਗੀ ਇਹ ਹੀਰੋਇਨ ਹੈ ਔਰ 1 ਕਿਜੀ ਮੈਟਾਫੈਟਾਮਾਈਨ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ ਕਿਉਂਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਐਸ ਸੈਟ 'ਚ ਜਦੋਂ ਕਿ 250 ਗ੍ਰਾਮ ਤੇ ਜਾ ਕੇ ਹਿਰੋਇਨ ਜਿਹੜੀ ਹੈ ਉਹ ਕਮਰਸ਼ਲ ਹੁੰਦੀ ਹੈ ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕੀਪਿੰਗ ਇਨ 뷰 ਕਿ ਜਿੱਦਾਂ ਡਰੋਨਸ ਰਾਹੀਂ ਅੱਜਕੱਲ ਕਨਸਾਈਨਮੈਂਟ ਪੁਸ਼ ਹੋ ਰਹੀ ਹੈ ਤੋਂ ਇਹਦੀ ਸਾਡੀ ਟੀਮ ਹੈ ਅ ਜੀ ਦੀ ਰਹਿਨਮਾਈ ਇਨਸਪੈਕਟਰ ਮੋਲਕਦੀਪ ਸਿੰਘ ਇਨਸਪੈਕਟਰ ਸੀਆਈਏ ਅਮਰਸਰ ਕਮਿਸ਼ਨਰੇਟ ਕਰ ਰਹੇ ਸੀ ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ ਏਸੀਪੀ ਨਾਰਥ ਰਿਸ਼ਭ ਜੀ ਸਾਡੇ ਪਾਰਸਕਰਕ ਨਵੇਂ ਅਫਸਰ ਨੇ ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀਬ ਮੁਬਾਰਕ ਦਿੰਦਾ ਕਿ ਇਹਨਾਂ ਨੇ ਬੜਾ ਸਿਗਨੀਫੀਕੈਂਟ ਜਿਹੜੇ ਕਾਟਲ ਨੇ ਡਰਗ ਦੇ ਉਪਬਸ ਕੀਤੇ ਹੈ ਤੁਹਾਨੂੰ ਇਹਨਾਂ ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ ਉਹ ਅਸੀਂ ਜਲਦੀ ਫੜਾਂਗੇ